ਸਾਰੇ ਹੀ ਪਸ਼ੂ ਪਾਲਕ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ ਪਿਆਰੇ ਦੋਸਤੋ, ਅੱਜ ਤੁਹਾਡੇ ਨਾਲ ਦੋ ਟਾਈਮ ਗੋਲੀ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਦੋ ਟਾਈਮ ਬੋਲਸ ਇਸ ਦਾ ਨਾਮ ਆ। ਇਸ ਦੇ ਵਿੱਚ ਸਾਲਟ ਸਫੈਕਸਿਮ ਤੇ ਅਫਲੋਕਸਾਸਿਨ ਪਾਇਆ ਗਿਆ ਹੈਗਾ। ਇਹ ਇੱਕ ਐਂਟੀਬਾਇਓਟਿਕ ਗੋਲੀ ਆ। ਇਸ ਦੇ ਕੀ ਕੰਮ ਨੇ, ਇਹਦੇ ਬਾਰੇ ਤੁਹਾਨੂੰ ਅੱਜ ਜਾਣਕਾਰੀ ਦੇਵਾਂਗੇ। ਦੋਸਤੋ, ਪਸ਼ੂ ਨੂੰ ਪੇਟ ਨਾਲ ਸੰਬੰਧਿਤ ਬਿਮਾਰੀ, ਦਰਦ ਹੋ ਰਿਹਾ ਹੈਗਾ ਜਾਂ ਮੋਕ ਲੱਗੀ ਹੋਈ ਆ ਜਾਂ ਤੇਜ਼ ਬੁਖਾਰ ਆ, ਅਜਿਹੀ ਸਥਿਤੀ ਦੇ ਵਿੱਚ ਆਪਾਂ ਇਸ ਗੋਲੀ ਦੀ ਵਰਤੋਂ ਕਰਦੇ ਹਾਂ। ਦੋਸਤੋ, ਹੁਣ ਆਪਾਂ ਇਸ ਦੀ ਡੋਜ਼ ਦੀ ਗੱਲ ਕਰਾਂਗੇ, ਕਿਹੜੇ ਪਸ਼ੂ ਨੂੰ ਕਿੰਨੀ ਡੋਜ਼ ਦੇਣੀ ਆ, ਵੱਡੇ ਨੂੰ ਕਿੰਨੀ ਦੇਣੀ ਆ ਤੇ ਛੋਟਿਆਂ ਨੂੰ ਕਿੰਨੀ ਦੇਣੀ ਆ। ਦੋਸਤੋ, ਇਸ ਦੀ ਅਲੱਗ-ਅਲੱਗ ਪੈਕਿੰਗ ਆਉਂਦੀ ਆ। ਇੱਕ ਪੈਕਿੰਗ ਤਾਂ ਵੱਡੀ ਗੋਲੀ ਹੈ, ਇਹਦੇ ਵਿੱਚ ਪੈਕਿੰਗ ਦੇ ਵਿੱਚ ਸਿਰਫ ਇੱਕ ਗੋਲੀ ਹੋਊਗੀ, ਔਰ ਦੂਸਰੇ ਪਾਸੇ ਜੋ ਤੁਸੀਂ ਦੇਖ ਰਹੇ ਹੋਗੇ, ਇਸ ਸਟ੍ਰਿਪ ਦੇ ਵਿੱਚ ਦਸ ਗੋਲੀਆਂ ਹੋਣਗੀਆਂ, ਯਾਨੀ ਕਿ ਇੱਕ ਪੱਤੇ ਦੇ ਵਿੱਚ ਦਸ ਗੋਲੀਆਂ ਹੋਣਗੀਆਂ। ਕਿਉਂਕਿ ਜਿਹੜੀਆਂ ਆਹ ਵੱਡੀ ਗੋਲੀ ਆ, ਇਹ ਛੋਟੀਆਂ ਪੰਜ ਗੋਲੀਆਂ ਦੇ ਬਰਾਬਰ ਆ, ਯਾਨੀ ਕਿ ਸਫੈਕਸਿਮ ਤੇ ਅਫਲੋਕਸਾਸਿਨ ਦੋ ਸੌ ਦੋ ਸੌ ਐਮ ਜੀ ਪਾਇਆ ਗਿਆ ਛੋਟੀ ਗੋਲੀ ਦੇ ਵਿੱਚ, ਤੇ ਵੱਡੀ ਗੋਲੀ ਦੇ ਵਿੱਚ ਹਜ਼ਾਰ ਐਮ ਜੀ ਸਫੈਕਸਿਮ ਤੇ ਹਜ਼ਾਰ ਐਮ ਜੀ ਅਫਲੋਕਸਾਸਿਨ ਸਾਲਟ ਪਾਇਆ ਗਿਆ। ਦੋਸਤੋ, ਜਿਹੜੀ ਇਹ ਛੋਟੀ ਗੋਲੀ ਹੈ, ਇਹ ਆਪਾਂ ਭੇਡ, ਬੱਕਰੀ, ਕੱਟੀਆਂ, ਵੱਛੀਆਂ, ਕੁੱਤਾ, ਬਿੱਲੀ, ਇਸ ਆਪਾਂ ਜਾਨਵਰਾਂ ਨੂੰ ਦੇ ਸਕਦੇ ਹਾਂ। ਜਿਹੜੀ ਇਸ ਦੀ ਡੋਜ਼ ਆ, ਸਵੇਰੇ ਸ਼ਾਮ ਆਪਾਂ ਦੇ ਸਕਦੇ ਹਾਂ। ਪੇਟ ਨਾਲ ਸੰਬੰਧਿਤ ਜੋ ਵੀ ਸਮੱਸਿਆ ਆ ਰਹੀ ਆ, ਪੇਟ ਦਰਦ ਆ ਜਾਂ ਦਸਤ ਲੱਗੇ ਹੋਏ ਨੇ ਤੇ ਜਾਂ ਕੋਈ ਤੇਜ਼ ਬੁਖਾਰ ਆ, ਅਜਿਹੀ ਸਥਿਤੀ ਦੇ ਵਿੱਚ ਆਰਾਮ ਮਿਲੂਗਾ, ਬਹੁਤ ਜਲਦੀ ਜਿਹੜੀ ਇਹ ਸਮੱਸਿਆ ਠੀਕ ਹੋਊਗੀ। ਉਸੇ ਤਰ੍ਹਾਂ ਹੀ ਜਿਹੜੀ ਆ ਵੱਡੀ ਗੋਲੀ ਆ, ਇਹ ਪੈਕਿੰਗ ਦੇ ਵਿੱਚ ਇੱਕ ਹੀ ਆਉਂਦੀ ਆ, ਇਹਦੀ ਡੋਜ਼ ਬਹੁਤ ਜ਼ਿਆਦਾ। ਇਹ ਆਪਾਂ ਵੱਡੇ ਪਸ਼ੂਆਂ ਨੂੰ ਦੇ ਸਕਦੇ ਹਾਂ, ਜਿਵੇਂ ਮੱਝ, ਗਾਂ। ਤੇ ਇਸ ਦੇ ਵਿੱਚ ਅਫਲੋਕਸਾਸਿਨ ਸਾਲਟ ਹਜ਼ਾਰ ਐਮ ਜੀ ਤੇ ਸਫੈਕਸਿਮ ਵੀ ਹਜ਼ਾਰ ਐਮ ਜੀ ਪਾਇਆ ਗਿਆ ਹੈਗਾ। ਇਹ ਛੋਟੀਆਂ ਪੰਜ ਗੋਲੀਆਂ ਦੇ ਬਰਾਬਰ ਇੱਕ ਗੋਲੀ ਆ। ਇਹ ਆਪਾਂ ਵੱਡੇ ਪਸ਼ੂਆਂ ਨੂੰ ਦੇਣੀ ਆ। ਇਹ ਵੀ ਆਪਾਂ ਸਵੇਰੇ ਤੇ ਸ਼ਾਮ ਨੂੰ ਦੇਣੀ ਆ। ਠੀਕ ਆ ਦੋਸਤੋ, ਇਸ ਦੇ ਬਹੁਤ ਹੀ ਵਧੀਆ ਰਿਜ਼ਲਟ ਨੇ। ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਡੋਜ਼ ਦਾ, ਕਿਉਂਕਿ ਕਈ ਵਾਰ ਇਹ ਹੁੰਦਾ ਪਤਾ ਨਹੀਂ ਹੁੰਦਾ ਆਪਾਂ ਨੂੰ, ਵੱਡੀ ਗੋਲੀ ਆਪਾਂ ਛੋਟੇ ਪਸ਼ੂਆਂ ਨੂੰ ਦੇ ਦਈਏ, ਕਿਉਂਕਿ ਇਹ ਬਹੁਤ ਵੱਡੀ ਗੋਲੀ ਹੈ, ਛੋਟੀਆਂ ਪੰਜ ਗੋਲੀਆਂ ਦੇ ਬਰਾਬਰ ਗੋਲੀ ਹੈ ਇਹ। ਇਹ ਆਪਾਂ ਵੱਡੀ ਮੱਝ ਗਾਂ ਨੂੰ ਦੇਣੀ ਆ, ਤੇ ਜਿਹੜੀ ਆਹ ਛੋਟੀ ਗੋਲੀ ਆ, ਇਹਦੇ ਵਿੱਚ ਇੱਕ ਪੱਤੇ ਦੇ ਵਿੱਚ ਦਸ ਗੋਲੀਆਂ ਨੇ। ਇਹ ਆਪਾਂ ਭੇਡ, ਬੱਕਰੀ, ਕੁੱਤਾ, ਬਿੱਲੀ, ਵੱਛੀ, ਕੱਟੀਆਂ, ਠੀਕ ਆ, ਇਹਨਾਂ ਨੂੰ ਦੇਣੀਆਂ ਛੋਟੀਆਂ ਨੂੰ।
ਇਹ ਆਪਾਂ ਸਵੇਰੇ ਸ਼ਾਮ ਇੱਕ ਇੱਕ ਦੇਣੀ ਆ ਤੇ ਆ ਵੱਡੀ ਵੀ ਇੱਕ ਇੱਕ ਦੇਣੀ ਆ, ਇਹ ਵੱਡੇ ਪਸ਼ੂਆਂ ਨੂੰ ਦੇਣੀ ਆ। ਠੀਕ ਆ ਦੋਸਤੋ, ਸੋ ਸਾਰੇ ਹੀ ਦੋਸਤਾਂ ਨੂੰ ਉਮੀਦ ਕਰਦਾ ਵੀ ਮੇਰੀ ਜਾਣਕਾਰੀ ਚੰਗੀ ਲੱਗੀ ਹੋਵੇਗੀ। ਜੇ ਦੋਸਤੋ ਜਾਣਕਾਰੀ ਚੰਗੀ ਲੱਗਦੀ ਹੁੰਦੀ ਹੈ ਤਾਂ ਸਾਂਝੀ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੀਡੀਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਾਰੇ ਹੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ, ਜਿਉਂਦੇ ਰਹੋ।